ਇੱਕ ਵਾਰ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਨੌਜਵਾਨ ਚਰਵਾਹਾ ਆਪਣੀਆਂ ਭੇਡਾਂ ਨੂੰ ਲੈ ਕੇ ਜੰਗਲ ਵਿੱਚ ਚਰਾਉਣ ਜਾਂਦਾ ਸੀ। ਜੰਗਲ ਸ਼ਾਂਤ ਤੇ ਸੋਹਣਾ ਸੀ, ਪੰਛੀਆਂ ਦੀਆਂ ਚਹਿਚਹਾਟਾਂ ਹੁੰਦੀਆਂ ਸਨ, ਪਰ ਚਰਵਾਹੇ ਨੂੰ ਇਕੱਲੇਪਨ ਕਾਰਨ ਬਹੁਤ ਉਕਤਾਹਟ ਮਹਿਸੂਸ ਹੁੰਦੀ ਸੀ। ਉਹ ਸੋਚਦਾ, ਕਾਸ਼ ਮੇਰੇ ਨਾਲ ਖੇਡਣ ਜਾਂ ਗੱਲ ਕਰਨ ਲਈ ਕੋਈ ਹੋਵੇ। ਇੱਕ ਦਿਨ ਉਸ ਦੇ ਮਨ ਵਿੱਚ ਇੱਕ ਖੁਰਾਪਾਤੀ ਵਿਚਾਰ ਆਇਆ। ਉਸ ਨੇ ਉੱਚੀ ਆਵਾਜ਼ ਨਾਲ ਚੀਕਣਾ ਸ਼ੁਰੂ ਕੀਤਾ, ਸ਼ੇਰ ਆ ਗਿਆ, ਸ਼ੇਰ ਆ ਗਿਆ, ਬਚਾਓ! ਪਿੰਡ ਦੇ ਲੋਕ ਇਹ ਸੁਣ ਕੇ ਤੁਰੰਤ ਭੱਜੇ। ਕਿਸੇ ਨੇ ਲਾਠੀ ਚੁੱਕੀ, ਕਿਸੇ ਨੇ ਕੁਹਾੜੀ। ਸਭ ਨੇ ਸੋਚਿਆ ਕਿ ਸ਼ੇਰ ਆ ਗਿਆ ਹੈ ਤੇ ਭੇਡਾਂ ਨੂੰ ਬਚਾਉਣਾ ਹੈ। ਪਰ ਜਦੋਂ ਉਹ ਜੰਗਲ ਵਿੱਚ ਪਹੁੰਚੇ, ਉੱਥੇ ਕੋਈ ਸ਼ੇਰ ਨਹੀਂ ਸੀ। ਭੇਡਾਂ ਸ਼ਾਂਤੀ ਨਾਲ ਘਾਹ ਖਾ ਰਹੀਆਂ ਸਨ ਅਤੇ ਚਰਵਾਹਾ ਉਹਨਾਂ ਨੂੰ ਵੇਖ ਕੇ ਹੱਸ ਰਿਹਾ ਸੀ। ਲੋਕ ਗੁੱਸੇ ਹੋਏ ਅਤੇ ਕਹਿੰਦੇ, ਤੂੰ ਸਾਨੂੰ ਧੋਖਾ ਦਿੱਤਾ ਹੈ। ਅਗਲੀ ਵਾਰੀ ਜੇ ਤੂੰ ਝੂਠ ਬੋਲੇਂਗਾ ਤਾਂ ਅਸੀਂ ਤੇਰੀ ਗੱਲ ਨਹੀਂ ਸੁਣਾਂਗੇ। ਚਰਵਾਹਾ ਹੱਸਦਾ ਰਿਹਾ। ਕੁਝ ਦਿਨਾਂ ਬਾਅਦ ਉਸਨੇ ਫਿਰ ਉਹੀ ਕੀਤਾ, ਸ਼ੇਰ ਆ ਗਿਆ, ਸ਼ੇਰ ਆ ਗਿਆ। ਲੋਕਾਂ ਨੇ ਸੋਚਿਆ ਕਿ ਸ਼ਾਇਦ ਇਸ ਵਾਰੀ ਸੱਚਮੁੱਚ ਸ਼ੇਰ ਆ ਗਿਆ ਹੈ। ਉਹ ਮੁੜ ਦੌੜੇ, ਪਰ ਫੇਰ ਵੀ ਉੱਥੇ ਕੋਈ ਸ਼ੇਰ ਨਹੀਂ ਸੀ। ਹੁਣ ਉਹ ਬਹੁਤ ਨਾਰਾਜ਼ ਹੋ ਗਏ। ਉਹਨਾਂ ਨੇ ਚੇਤਾਵਨੀ ਦਿੱਤੀ, ਹੁਣ ਜੋ ਵੀ ਹੋਵੇ, ਅਸੀਂ ਤੇਰੀ ਗੱਲ ਨਹੀਂ ਮੰਨਾਂਗੇ। ਕੁਝ ਦਿਨਾਂ ਬਾਅਦ ਸੱਚਮੁੱਚ ਇੱਕ ਭਿਆਨਕ ਸ਼ੇਰ ਜੰਗਲ ਵਿੱਚ ਆ ਗਿਆ। ਉਸ ਨੇ ਭੇਡਾਂ ਨੂੰ ਘੇਰ ਲਿਆ ਅਤੇ ਗਰਜਣ ਲੱਗਾ। ਭੇਡਾਂ ਡਰ ਕੇ ਇੱਧਰ-ਉੱਧਰ ਭੱਜਣ ਲੱਗੀਆਂ। ਚਰਵਾਹਾ ਸਹਿਮ ਗਿਆ ਅਤੇ ਚੀਕਿਆ, ਬਚਾਓ, ਸੱਚਮੁੱਚ ਸ਼ੇਰ ਆ ਗਿਆ ਹੈ, ਮੇਰੀਆਂ ਭੇਡਾਂ ਨੂੰ ਬਚਾਓ! ਪਰ ਪਿੰਡ ਵਾਲਿਆਂ ਨੇ ਉਸ ਦੀ ਆਵਾਜ਼ ਸੁਣ ਕੇ ਹੱਸ ਕੇ ਕਿਹਾ, ਇਹ ਫੇਰ ਮਜ਼ਾਕ ਕਰ ਰਿਹਾ ਹੈ। ਕੋਈ ਵੀ ਮਦਦ ਲਈ ਨਹੀਂ ਆਇਆ। ਸ਼ੇਰ ਨੇ ਕਈ ਭੇਡਾਂ ਮਾਰ ਦਿੱਤੀਆਂ। ਚਰਵਾਹੇ ਦੀਆਂ ਅੱਖਾਂ 'ਚ ਹੰਝੂ ਭਰ ਗਏ। ਉਸ ਦਿਨ ਉਸ ਨੂੰ ਸਮਝ ਆਈ ਕਿ ਝੂਠਾ ਮਜ਼ਾਕ ਕਦੇ ਕਿਸੇ ਦਾ ਭਲਾ ਨਹੀਂ ਕਰਦਾ। ਸਿੱਖਿਆ: ਜੇ ਅਸੀਂ ਹਮੇਸ਼ਾ ਝੂਠ ਬੋਲਦੇ ਰਹੀਏ ਤਾਂ ਸੱਚ ਬੋਲਣ ਤੇ ਵੀ ਲੋਕ ਸਾਡੇ ਉੱਤੇ ਯਕੀਨ ਨਹੀਂ ਕਰਦੇ।